ਸਭ ਤੋਂ ਇੰਪੋਰਟੈਂਟ ਗੱਲ ਛੇਵੇਂ ਪਾਤਸ਼ਾਹ ਨਾਲ ਇੱਕੋ ਹੀ ਜੁੜੀ ਹੋਈ ਹੈ, ਜਿਹੜੀ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ। ਬਸ ਇਹ ਕੱਲੀ ਪੰਕਤੀ ਨੇ ਹੀ ਉਹਨਾਂ ਨੂੰ ਗੁਰੂ ਸਾਬਤ ਕਰਤਾ। ਉਹ ਅਵਸਥਾ ਉਹਨਾਂ ਦੀ ਸਾਬਤ ਹੈ ਜਿਹੜੀ ਹੋਣੀ ਚਾਹੀਦੀ ਹੈ ਕਿਸੇ ਗੁਰੂ ਦੀ। ਇੰਨੀ ਉਹ ਇੱਕ ਪੰਕਤੀ ਜਿਹੜੀ ਉਹਨਾਂ ਦੀ ਸਿੱਖਿਆ ਹੈ, ਇੰਨੀ ਹੀ ਬਹੁਤ ਹੈ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ। ਸਿੱਖ ਨਾਲ ਕੋਈ ਮੈਨੂੰ ਲੈਣਾ ਦੇਣਾ ਨਹੀਂ ਹੈ, ਮੇਰਾ ਕੋਈ ਰਿਸ਼ਤਾ ਨਹੀਂ ਸਿੱਖ ਨਾਲ। ਰਹਿਤ ਪਾਉਣ ਨਾਲ, ਉਹਦੀ ਰਹਿਤ ਨਾਲ ਰਿਸ਼ਤਾ ਮੇਰਾ, ਉਹਦੇ ਸਰੀਰ ਨਾਲ ਰਿਸ਼ਤਾ ਨਹੀਂ ਹੈ, ਉਹਦੀ ਅਕਲ ਨਾਲ ਆਪਣੀ ਨਾਲ ਰਿਸ਼ਤਾ ਨਹੀਂ ਹੈ, ਉਹਦੀ ਜਿਹੜੀ ਆਪਣੀ ਬੁੱਧੀ ਹੈ ਮਨਮੱਤ ਹੈ, ਉਹਦੇ ਨਾਲ ਮੇਰਾ ਰਿਸ਼ਤਾ ਕੋਈ ਨਹੀਂ। ਜਿਹੜਾ ਮਨਮੱਤ ਛੱਡ ਕੇ ਗੁਰਮਤ ਨਾਲ ਦਾ ਅਨੁਸਰਨ ਕਰਦਾ, ਉਹਦੇ ਨਾਲ ਉਹ ਕਾਰਨ ਹੈ ਮੇਰਾ ਉਹਦੇ ਨਾਲ ਪ੍ਰੇਮ ਦਾ। ਮੇਰਾ ਕਾਰਨ ਕੀ ਹੈ? ਗੁਰਮਤਿ ਦਾ ਧਾਰਨੀ ਹੈ ਜਿਹੜਾ, ਧਾਰਨੀ ਹੋਣਾ ਹੀ ਹੋਣ ਕਰਕੇ ਮੇਰਾ ਉਹਦੇ ਨਾਲ ਪ੍ਰੇਮ ਹੈ, ਵਰਨਾ ਉਹਦੇ ਹੋਰ ਕਿਸੇ ਵੀ ਕਿਸਮ ਦੀ ਉਹਦੇ 'ਚ ਮੇਰਾ ਉਹਦੇ ਨਾਲ ਲਗਾਓ ਨਹੀਂ ਹੈ। ਉਹਦੇ 'ਚ ਉਹਦੇ ਤਾਏ ਵੀ ਆ ਗਏ ਸੀ, ਤਾਏ ਦੇ ਪੁੱਤ ਵੀ ਆ ਗਏ ਸੀ, ਉਹਨਾਂ ਦਾ ਆਪਣਾ ਕੋੜਮਾ ਵੀ ਆ ਗਿਆ ਸੀ, ਉਹਨਾਂ ਨਾਲ ਰਿਸ਼ਤਾ ਟੁੱਟਿਆ ਹੋਇਆ ਸਾਬਤ ਹੈ। ਹੁਣ ਅੰਮ੍ਰਿਤਸਰ ਤਾਂ ਮਰਿਆਦਾ ਹੈ, ਉਹ ਕਹਿੰਦੇ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ। ਤਾਂ ਅਕਾਲ ਤਖਤ ਕਿਵੇਂ ਬਣਾਇਆ ਉਹਨੇ? ਫਿੱਟੇ ਨਹੀਂ ਆਉਂਦੀ ਅਕਾਲ ਤਖਤ ਵਾਲਿਆਂ ਨੂੰ ਇਹ ਪੰਕਤੀ। ਕੀ ਫਿੱਟ ਆਊਗੀ? ਇਹ ਆਊਗੀ ਅਨੰਦਪੁਰ ਸਾਹਿਬ ਫਿੱਟ ਕੱਲੀ, ਹੋਰ ਨਹੀਂ ਕਿਤੇ ਆ ਸਕਦੀ। ਇਹ ਖਾਲਸੇ ਦੀ ਵਿਚਾਰਧਾਰਾ, ਇਹ ਨਹੀਂ ਆ ਸਕਦੀ। ਇਹਨਾਂ ਦੀ ਮੀਣਿਆਂ ਦੀ ਵਿਚਾਰਧਾਰਾ, ਧੀਰਮੱਲਿਆਂ ਦੀ, ਉਹਨਾਂ ਦੀ ਮਰਿਆਦਾ ਪ੍ਰਧਾਨ ਹੈ, ਰਹਿਤ ਪ੍ਰਧਾਨ ਉੱਤੇ ਹੈ ਹੀ ਨਹੀਂ। ਤਾਂ ਮਰਿਆਦਾ ਪ੍ਰਧਾਨ ਹੈ, ਉਹ ਮਰਿਆਦਾ ਹੀ ਇਹਨਾਂ ਦੀਆਂ 12 ਨੇ ਗੁਰਦਾਸ ਦੀਆਂ, ਹੋਰ ਕੀ ਹੈ ਉੱਥੇ? ਐਨਕ ਬਦਲਤੀ। ਚਲੋ ਖੈਰ, ਯਾਨੀ ਅੰਮ੍ਰਿਤਸਰ ਦੇ ਨਾਲ ਕੋਈ ਰਿਸ਼ਤਾ ਛੇਵੇਂ ਪਾਤਸ਼ਾਹ ਦਾ ਜੋੜ ਕੇ ਦਿਖਾਓ ਕਿਵੇਂ ਹੈ। 3 ਵਾਰ ਉੱਥੋਂ ਕੋਸ਼ਿਸ਼ ਕੀਤੀ ਹੈ ਕਤਲ ਕਰਨ ਦੀ। ਉਹ ਆਏ ਕਿਵੇਂ? ਤਾਏ ਦਾ ਘਰ ਹੈ, ਆਪ ਉਹ ਕਿੱਥੇ ਰਹਿੰਦੇ ਨੇ? ਜੇ ਸਾਬਤ ਨਹੀਂ ਕਰ ਸਕਦਾ, ਉਹ ਦੁਸ਼ਮਣ ਦਾ ਘਰ ਹੈ। ਉਹ ਕਿਹੜੇ ਵੇਲੇ ਆਏ? ਉਹ ਤਾਂ ਛਾੜੇ ਰਹਿੰਦੇ ਨੇ, ਛਾੜੇ ਦਾ ਜਨਮ ਹੈ ਇੱਥੇ, ਹੋਰ ਤਾਏ ਦਾ, ਤਾਏ ਵਾਲੇ ਦੁਸ਼ਮਣ ਨੇ। ਜੰਗ ਹੋਈ ਹੈ ਕਿਸੇ ਵਿਆਹ ਦੇ ਵਿੱਚ, ਬੀਬੀ ਬੀਰੋ ਦੇ ਵਿਆਹ ਦੇ ਵਿੱਚ ਛੇਵੇਂ ਪਾਤਸ਼ਾਹ ਦੀ ਲੜਕੀ ਹੈ ਬੀਬੀ ਬੀਰੋ, ਤੇ ਇਹਦੇ ਤਾਏ ਦੀ ਤਾਂ ਪੋਤੀ ਹੈ, ਉਹ ਕਿਉਂ ਨਾ ਗਿਆ ਵੀ ਵਿਆਹ 'ਚ? ਉਹਦਾ ਹੱਕ ਨਹੀਂ ਬਣਦਾ ਸੀ। ਕੋਈ ਗਿਆ? ਜੰਗ ਹੋਈ, ਕੋਈ ਗਿਆ? ਇਹ ਗੱਲਾਂ ਨੂੰ ਲੁਕਾਉਂਦੇ ਕਾਹਤੇ ਹੋ? ਸਭ ਕੁਝ ਨੰਗਾ ਚਿੱਟਾ ਪਿਆ, ਸਭ ਸਾਫ਼ ਹੋ ਜੂ ਵੀ ਤੁਸੀਂ ਕੀ ਹੋ, ਸਿੱਖੀ ਤੁਹਾਡੇ ਅੰਦਰ ਕਿੱਥੇ ਹੈ। ਉਹ ਗੱਲਾਂ ਗਈਆਂ ਆਈਆਂ। ਉਹ ਤੁਹਾਨੂੰ ਲੋੜ ਸੀ ਵੀ ਜੇ ਅਸੀਂ ਆਹ ਗੱਲਾਂ ਖੋਲ ਲਈਆਂ, ਸਾਡੀ ਤਾਕਤ ਖਤਮ ਹੋ ਜੂ, ਅਸੀਂ ਫਟ ਜਾਂਗੇ, ਸਾਨੂੰ ਕਿਸੇ ਨੇ ਪੁੱਛਣਾ ਨਹੀਂ, ਅਸੀਂ ਰਾਜ ਨਹੀਂ ਕਰ ਸਕਦੇ। ਉਹ ਗੱਲਾਂ ਗਈਆਂ। ਸਾਨੂੰ ਜਿਹਦੇ ਅੰਦਰ ਸਿੱਖੀ ਨਹੀਂ, ਉਹਦੀ ਕੋਈ ਲੋੜ ਨਹੀਂ ਹੈ ਇਹੋ ਜਿਹੀ ਫੌਜ ਦੀ, ਇੰਨੀ ਗਿਣਤੀ ਦੀ ਸਾਨੂੰ ਨਹੀਂ ਲੋੜ ਜਿਹਦੇ ਅੰਦਰ। ਤੁਸੀਂ ਤਾਂ ਸਿੱਖੀ ਦੇ ਦੁਸ਼ਮਣ ਹੋ, ਸਿੱਖੀ ਦੇ ਦੁਸ਼ਮਣ। ਤੁਹਾਡਾ ਤਾਂ ਮੁਸਲਮਾਨ ਚੰਗੇ ਨੇ, ਕਾਣੇ ਨੇ, ਹਿੰਦੂ ਚੰਗੇ ਨੇ, ਜਿਹੜੇ ਹਿੰਦੂਆਂ ਚੋਂ ਸਿੱਖ ਬਣੇ ਹੋ। ਹਿੰਦੂ ਕਰੋੜਾਂ ਦੀ ਤਾਦਾਦ 'ਚ ਹਿੰਦੂ ਨਾਲ ਤਿਆਰ ਨੇ, ਸਾਰੇ ਕਬੀਰ ਪੰਥੀ ਨਾਲ ਮੰਨਦੇ ਨੇ। ਤੁਸੀਂ ਨਾ ਮੰਨਦੇ, ਨਾ ਮੰਨੋ, ਅਸੀਂ ਤੁਹਾਨੂੰ ਮਨਾ ਕੇ ਲੈਣਾ ਕੀ ਹੈ? ਪਰ ਜੇ ਹੁਣ ਵੀ ਤੁਸੀਂ ਨਹੀਂ ਸੱਚ ਨੂੰ ਕਬੂਲ ਕਰਦੇ, ਨਾ ਕਰੋ ਬਈ। ਇਹ ਤਾਂ ਜੇ ਤੁਸੀਂ ਚਾਹੁੰਦੇ ਹੋ ਜੰਮਣ ਮਰਨ ਚ ਰਹਿਣਾ, ਸਿੱਖੀ ਨਹੀਂ ਕਬੂਲ ਤੁਹਾਨੂੰ ਨਾ ਸਹੀ, ਅਸੀਂ ਕੀ ਲੈਣਾ? ਤੁਸੀਂ ਆਪਣੀ ਖਾਲਿਸਤਾਨ ਦੀ ਲੜਾਈ ਲੜਦੇ ਰਹੋ, ਸਾਨੂੰ ਕੋਈ ਤਕਲੀਫ ਨਹੀਂ, ਖਾਲਿਸਤਾਨ ਬਣਾ ਲਓ ਜਿਹੋ ਜਿਹਾ ਤੁਹਾਤੇ ਬਣਦਾ। ਪਰ ਗੁਰਬਾਣੀ ਨੂੰ ਕਿਉਂ ਤੁਸੀਂ ਜੱਫਾ ਮਾਰਦੇ ਹੋ ਫਿਰ? ਗੁਰੂਆਂ ਨਾਲ ਕਿਉਂ ਰਿਸ਼ਤਾ ਜੋੜਦੇ ਹੋ ਆਪਣਾ? ਜਦ ਤੁਸੀਂ ਬਾਣੀ ਮੰਨਦੇ ਹੀ ਨਹੀਂ, ਗੁਰਬਾਣੀ ਤੇ ਉਲਟ ਪ੍ਰਚਾਰ ਕਰਦੇ ਹੋ, ਗੁਰੂਆਂ ਨਾਲ ਰਿਸ਼ਤਾ ਜੋੜਦੇ ਹੋ। ਇਹ ਨਹੀਂ ਅਸੀਂ ਜੋੜਨ ਦੇਣਾ। ਗੁਰਬਾਣੀ ਨਾਲ ਗੁਰੂਆਂ ਨਾਲ ਤੁਹਾਡਾ ਕੋਈ ਲਿੰਕ ਨਹੀਂ। ਸਿੱਖ ਤੁਸੀਂ ਚਲੋ ਆਪਣੇ ਆਪ ਨੂੰ ਕਹਾ ਲਓ, ਸਿੱਖ ਤਾਂ ਬਾਹਮਣ ਦੇ ਵੀ ਚੇਲੇ, ਗੋਰਖ ਦੇ ਵੀ ਸਿੱਖ ਨੇ, ਜੋਗੀ ਗੋਰਖ ਗੋਰਖ ਕਰੈ। ਪਰ ਬਾਹਮਣ ਗੁਰੂ ਹੈ, ਜਗਤ ਕਾ ਗੁਰੂ ਹੁੰਦਾ, ਉਹਦੇ ਸਿੱਖ ਵੀ ਹੁੰਦੇ ਨੇ। ਸਿੱਖਾਂ ਕੰਨ, ਉਹ ਕੰਨ ਤੇ ਜਨੇਊ ਜਿਹੜੇ ਚਾੜ੍ਹਦੇ ਨੇ, ਉਹਨੂੰ ਕਹਿੰਦੇ ਸਿੱਖਾਂ ਕੰਨ ਚੜ੍ਹਾਈਆਂ। ਗੁਰ ਬ੍ਰਾਹਮਣ ਸੀਗਾ, ਉਹ ਵੀ ਗੁਰ ਬ੍ਰਾਹਮਣ ਜਿਹਦਾ ਗੋਰਾ, ਉਹ ਵੀ ਸਿੱਖ ਹੈ। ਸਿੱਖ ਇਸ ਕਰਕੇ ਅਸੀਂ ਸ਼ਬਦ ਬਦਲ ਕੇ ਗੁਰਸਿੱਖ ਬਣਾ ਲਿਆ। ਗੁਰਸਿੱਖ ਕਿਉਂ ਬਣਾਇਆ? ਜਿਹੜਾ ਗਿਆਨ ਲੈ ਰਿਹਾ ਉਹ ਧਰਮੀ ਹੈ, ਜਹ ਗਿਆਨ ਤਹ ਧਰਮ ਹੈ। ਕਬੀਰ ਨੇ ਬਦਲਤਾ ਸੀ ਇਹ। ਜੇ ਆਤਮ ਗਿਆਨ ਲਊ, ਇਹ ਆਤਮ ਗਿਆਨ ਜਿੱਥੇ ਦਿੱਤਾ ਜਾਊ, ਉਹ ਗੁਰਸਿੱਖ ਹੈ, ਉਹ ਧਰਮ ਹੈ ਉੱਥੇ। ਬਾਕੀ ਕੁਛ ਵੀ ਧਰਮ ਨਹੀਂ ਹੋ, ਜੋ ਵੀ ਮਰਜ਼ੀ ਹੋਵੇ।
ਦੇਵੀ ਦੇਵਤਿਆਂ ਤੇ, ਮੰਦਰਾਂ ਤੇ, ਕਰਮ ਕਾਂਡ ਤੇ ਸਾਰੇ ਲਕੀਰ ਫੇਰਤੀ ਹੈ ਕਹਿ ਕੇ ਕਿ ਜਹ ਗਿਆਨ ਤਹ ਧਰਮ ਹੈ। ਜੇ ਗਿਆਨ ਨਹੀਂ ਹੈ ਫਿਰ ਕੀ ਹੈ? ਉਹਨੂੰ ਆਪਣੇ ਆਪ ਨੂੰ ਧਰਮ ਸਾਬਤ ਕਰਨ ਵਾਸਤੇ ਝੂਠ ਬੋਲਣਾ ਪਊ ਕਰਾਮਾਤਾਂ ਦਾ, ਫਿਰ ਝੂਠ ਬੋਲੂਗਾ, ਅਸੀਂ ਵੀ ਧਾਰਮਿਕ ਹਾਂ, ਫਿਰ ਝੂਠ ਬੋਲੂਗਾ, ਮਾਲਾ ਲੈ ਲੈ, ਝੂਠ ਬੋਲ ਕੇ ਮਾਲਾ ਦਿੱਤੀ ਨਹੀਂ ਕਬੀਰ ਨੂੰ, ਕਿੰਨੇ ਸਾਲ ਉਹਦੇ ਬਰਬਾਦ ਕੀਤੇ। ਉਹ ਕਹਿੰਦਾ ਸਗਲ ਜਨਮ ਸ਼ਿਵਪੁਰੀ ਗਵਾਇਆ। ਜੇ ਕਬੀਰ ਨਾਲ ਕੀਤੀ ਤਾਂ ਕੀਤੀ, ਕਬੀਰ ਨੇ ਵੀ ਉਹਨਾਂ ਨੇ ਜੜ ਪੱਟ ਕੇ ਰੱਖਤੀ, ਐਸੀ ਬਾਣੀ ਰਚੀ ਪਖੰਡਵਾਦੀ ਜੜ ਪੱਟਤੀ ਕਬੀਰ ਨੇ। ਪਰ ਉਹ ਜੜ ਨੂੰ ਆਪਣੇ ਬਚਾਉਣ ਵੀ ਲੱਗੇ ਨਾਲ ਦੀ ਨਾਲ, ਉਹ ਬਚਾਉਂਦੇ ਰਹੇ, ਇਹ ਪੱਟਦੇ ਰਹੇ, ਉਹ ਬਚਾਉਂਦੇ ਰਹੇ, ਤਾਂ ਹੁੰਦਾ ਹੀ ਹੈ। ਬਚਾਉਣ ਵਾਲੇ ਨੇ ਆਪਣੀ ਕਸਰ ਨਹੀਂ ਛੱਡੀ, ਪੱਟਣ ਵਾਲੇ ਨੇ ਆਪਣੀ ਕਸਰ ਨਹੀਂ ਛੱਡੀ। ਭਗਤ ਹੋਏ ਸਾਰੇ 15 ਉਸ ਵੇਲੇ ਦੇ, ਉਹਨਾਂ ਨੇ ਜੜ ਪੱਟੀ, ਹੱਲਾ ਸਾਰੇ ਪਿਆ, ਉਹਨਾਂ ਨੇ ਆਖਰ ਐਡਮਿਟ ਹੋ ਗਿਆ ਵੀ ਇਹ ਭਗਤ ਨੇ, ਇਹਨਾਂ ਦੀ ਗੱਲ ਠੀਕ ਹੈ, ਸੰਸਾਰ ਨੇ ਮੰਨ ਲਈ, ਇਹਨਾਂ ਨੇ ਵੀ ਮੰਨ ਲਈ, ਪਰ ਉਹਦੇ ਅਰਥਾਂ ਦੇ ਅਨਰਥ ਫੇਰ ਕਰਤੇ ਨਾਲ ਦੀ ਨਾਲ। ਨੈਟਵਰਕ ਬਹੁਤ ਸੀ ਨਾ, ਉਹ ਖੋਦਦੇ ਰਹੇ ਜੜ ਦੇ ਵਿੱਚ ਮਿੱਟੀ ਖੋਦਦੇ ਰਹੇ, ਇੱਧਰ ਦੀ ਮਿੱਟੀ ਪਾਉਂਦੇ ਰਹੇ ਦੂਏ ਪਾਸੇ ਦੀ, ਇੱਕ ਪਾਸੇ ਦੀ ਜੜ ਖੋਦਦੇ ਰਹੇ, ਦੂਏ ਪਾਸੇ ਦੀ ਮਿੱਟੀ ਪਾਉਂਦੇ ਰਹੇ, ਜੜ ਫੇਰ ਢੱਕਦੀ। ਪਖੰਡਵਾਦ ਦੀ ਜੜ ਨੰਗੀ ਜ਼ਰੂਰ ਕੀਤੀ ਭਗਤਾਂ ਨੇ, ਪਰ ਪੱਟ ਨਹੀਂ ਹੋਈ ਉਹਨਾਂ ਤੇ। ਕਿਉਂ? ਬਚਾਉਣ ਵਾਲੇ ਬਹੁਤ ਸੀ ਨਾ, ਬਚਾਉਣ ਵਾਲੇ ਸਾਰੇ ਗੋਰਖ ਦੇ ਚੇਲੇ ਸਾਰੇ ਬਚਾਉਣ ਵਾਲੇ ਸੀ, ਜੋਗੀਆਂ ਦੇ ਚੇਲੇ, ਸਾਰਾ ਭਰਿਆ ਪਿਆ ਜਿਹੜਾ ਮਤਲਬ ਅੰਗਰੇਜ਼ ਨੇ ਸਾਰੇ ਜਿਹੜੇ ਇਹ ਸਭ ਉਹਨੂੰ ਮੰਨਣ ਵਾਲੇ ਨੇ, ਸ਼ਿਵ ਜੀ ਨੂੰ ਕਹਿੰਦੇ ਮੱਕੇ ਵੀ ਸ਼ਿਵਲਿੰਗ ਸੀ, ਸਾਰੇ ਉਹਨੂੰ ਮੰਨਣ ਵਾਲੇ ਨੇ, ਯਹੂਦੀ, ਈਸਾਈ, ਮੁਸਲਮਾਨ। ਹੁਣ ਚਾਹੇ ਨਾ ਮੰਨਣ ਮੁਸਲਮਾਨ, ਹੁਣ ਇਹਨਾਂ ਕੋਲ ਹੋਰ ਗੱਲ ਹੈ, ਉਹ ਤੋਂ ਗਾਹਾਂ ਦੀ ਗੱਲ ਹੈ ਇਹਨਾਂ ਕੋਲ ਕੁਰਾਨ ਦੇ ਵਿੱਚ, ਇਹ ਬੰਦੇ ਨੂੰ ਨਹੀਂ ਮੰਨਦੇ, ਪਰ ਯਹੂਦੀ ਈਸਾਈ ਮੰਨਦੇ ਨੇ, ਮੁਸਲਮਾਨ ਉਹ ਤੋਂ ਗਾਹਾਂ ਨੇ, ਮੁਸਲਮਾਨ ਤਾਂ ਗਾਹਾਂ ਨੇ, ਉਹ ਤਾਂ ਕਰੀਮ ਨਿਕਲ ਕੇ ਆਈ ਹੈ ਉਧਰੋਂ। ਮੁਸਲਮਾਨ ਤਾਂ ਪਿਓਰ ਕਰੀਮ ਹੈ, ਕਰੀਮ ਦੇ ਵਿੱਚ ਵੀ ਥੋੜੀ ਜਿਹੀ ਹੁੰਦੀ ਹੈ, ਜਦ ਕਰੀਮ ਦਾ ਫਿਰ ਘਿਓ ਬਣਦਾ ਨਾ ਕਾੜ ਕੇ ਦੁਬਾਰਾ, ਉਹ 'ਚ ਫਿਰ ਜਿਹੜੇ ਮਾੜੇ ਮੋਟੇ ਅੰਸ਼ ਹੁੰਦੇ ਨੇ ਖਟਿਆਈ ਦੇ, ਲੱਸੀ ਦੇ, ਉਹ ਸੜ ਜਾਂਦੇ ਨੇ। ਵਾ ਇੰਨਾ ਕੁ ਕੰਮ ਹੈ ਮੁਸਲਮਾਨਾਂ ਦੇ ਵਿੱਚ ਤਾਂ, ਇੰਨਾ ਕੁ ਸੇਕ ਲੱਗਣਾ। ਪਰ ਤੱਤ ਜਿਹੜਾ ਹੈ ਪਿਓਰ ਅੱਡ ਹੋ ਜਾਣਾ, ਉਹ ਜਿਹੜੀ ਮਾੜੀ ਮੋਟੀ ਉਹਦੀ ਕਰੀਮ ਦੀ ਹੈ, ਚਿੱਟਾ ਪਾਣਾ ਹੋਰ ਦੀ ਹੈ, ਉਹਦਾ ਰੂਪ ਹੋਰ ਹੋ ਜਾਣਾ, ਪਿਓਰ ਤੱਤ ਹੋ ਜਾਣਾ। ਪਿਓਰ ਤੱਤ ਕਦ ਹੁੰਦਾ? ਜਦ ਉਹ ਬੱਤੀ ਵਿੱਚ ਰੱਖ ਕੇ ਜਾਲ ਦੀ ਉਹਨੂੰ, ਜਲ ਜਾ ਤੱਤ ਪੂਰਾ ਜਲ ਜਾਂਦਾ, ਸੁਆਹ ਬਚਦੀ ਹੋਈ ਨਹੀਂ ਹੈ। ਕਿ ਉਹ ਪੂਰਾ ਜਲ ਜੂ, ਸੁਆਹ ਦੇਖੋ ਦੱਸੋ ਕਿੱਥੇ ਹੈ ਉਹਦੀ। ਤੱਤ ਦਾ ਮਤਲਬ ਹੁੰਦਾ ਚੀਜ਼ ਜੋ ਸੁਆਹ ਨਾ ਬਚੇ, ਸੁਆਹ ਨਹੀਂ ਬਚੂ। ਇਵੇਂ ਹੀਰਾ ਹੈ, ਉਹ ਵੀ ਤੱਤ ਹੈ ਕਾਰਬਨ ਦਾ, ਜੇ ਹੀਰਾ ਜਲ ਜਾ ਸੁਆਹ ਨਹੀਂ ਬਚਦੀ। ਤੱਤ ਚੀਜ਼ ਉਹ ਹੈ ਜੀ ਜੋ ਬਚਦਾ ਕੁਛ ਨਹੀਂ ਜਾਂ ਸੜਦਾ, ਤੇਲ ਜਾਂ ਸੜਦਾ ਬਚਦਾ ਕੁਛ ਵੀ ਨਹੀਂ। ਜਿੱਥੋਂ ਬਚਦਾ ਕੁਛ ਉਹ ਤੱਤ ਨਹੀਂ ਹੈ, ਉਹ ਚ ਮੈਲ ਹੈ। ਚਲੋ ਖੈਰ, ਜਿਹੜੇ ਬਚਾਉਣ ਵਾਲੇ ਤੇ ਹੁਣ ਜਪਣਾ ਕੀ ਸੀ ਅਸਲ ਦੇ ਵਿੱਚ? ਨਾਮ ਔਰ ਜਪਣਾ ਦੋ ਸ਼ਬਦ ਨੇ ਗੁਰਬਾਣੀ 'ਚ, ਦੋ ਸ਼ਬਦ ਡਿਫਾਈਨ ਕੀਤੇ ਨੇ। ਇਹਨਾਂ ਦੋਨਾਂ ਸ਼ਬਦਾਂ ਦੇ ਅਰਥਾਂ ਦੇ ਅਨਰਥ ਕੀਤੇ ਸੀ ਉਹਨਾਂ ਨੇ। ਇਹਨਾਂ ਨੂੰ ਦੁਬਾਰਾ ਵੇਦ ਅਨੁਸਾਰ ਅਰਥ ਆਇਆ। ਵੇਦ ਵਿੱਚ ਇਹਨਾਂ ਦੇ ਅਰਥ ਕੀ ਨੇ ਤੇ ਸਿਮਰਤ ਸ਼ਾਸਤਰਾਂ ਨੇ ਅਰਥ ਕਿਉਂ ਵਿਗਾੜੇ ਨੇ? ਉਹਨਾਂ ਨੇ ਰਾਮ ਲੈ ਲਿਆ ਇੱਕ ਦਸ਼ਰਥ ਦਾ ਬੇਟਾ, ਵੀ ਰਾਮ ਰਾਮ ਕਰੋ ਜੀ, ਬਸ ਤੁਹਾਡਾ ਇਹ ਬਾਂਹ ਫੜ ਕੇ ਲੈ ਜੂ ਜੀ, ਰਾਮ ਦਰਸ਼ਨ ਦੇ ਜੂ ਜੀ, ਤੁਹਾਡੀ ਮੁਕਤੀ ਹੋ ਜੂ ਜੀ। ਆ ਲਿਆ ਸੀ ਉਹਦੇ ਠੋਕਰ ਮਾਰੀ ਜੀ, ਫਲਾਨੀ ਭੀਲਣੀ ਜੀ, ਸਭ ਕਹਾਣੀਆਂ ਘੜੀਆਂ ਹੋਈਆਂ ਨੇ ਇਹਨਾਂ ਦੀਆਂ ਫਜ਼ੂਲ, ਜਿਹਦਾ ਕੋਈ ਵੀ ਵੇਦ ਨਾਲ ਨਹੀਂ ਲਾਕਾ ਦੇਖਾ। ਔਰ ਉਹਨੇ ਕਹਾਣੀਆਂ ਸੁਣਾਉਂਦੇ ਵੀ ਨਹੀਂ। ਪੱਥਰ ਦੀ ਅਹਲਿਆ ਨੂੰ ਮਾਰ ਕੇ ਦਿਖਾਵੇ ਠੋਕਰ ਰਾਮਚੰਦਰ, ਦੇਖਾਂ ਭਲਾ ਜਿਉਂਦੀ ਹੋ ਜੂ। ਜਿਹੜੀ ਉਹ ਸ਼ਕਤੀ ਵਾਲਾ ਸੀ, ਲਵ ਕੁਸ਼ ਤੇ ਕਿਉਂ ਹਾਰ ਗਿਆ? ਹਨੂਮਾਨ ਨੂੰ ਬਚਾ ਲੈਂਦਾ, ਆਪਣੇ ਭਾਈਆਂ ਨੂੰ ਠੀਕ ਕਰ ਲੈਂਦਾ, ਜਿਹੜੇ ਪਏ ਤੇ ਉੱਥੇ ਮੂਰਛਿਤ ਕੀਤੇ ਹੋਏ ਕਹਿੰਦੇ, ਪਹਿਲਾਂ ਉਹਨਾਂ ਨੂੰ ਸੁਰਜੀਤ ਕਰਦਾ ਜਾ ਕੇ ਸਾਰਿਆਂ ਨੂੰ। ਇਹ ਗੱਲਾਂ ਕੌਣ ਕਹੇ? ਕਹੇ ਤਾਂ ਸਿਆਪਾ ਬਾਬੇ ਇਹਨਾਂ ਨਾਲ ਲੜੇ, ਲੜਾਈ ਛੇੜੇ, ਜੋ ਇਹ ਜਵਾਬ ਤਾਂ ਇਹਨਾਂ ਨੇ ਦੇਣਾ ਕੋਈ ਨਹੀਂ। ਮੁਜ਼ਾਹਰੇ ਕਰਕੇ ਆ ਜਾਣਗੇ, ਹਜ਼ੂਰ ਸਾਨੂੰ ਕਿਉਂ ਕਹਿਤਾ, ਸਾਨੂੰ ਕਿਉਂ ਕਹਿਤਾ। ਕਿਉਂ ਬਈ, ਕਿਉਂ ਨਾ ਕਹੀਏ? ਤੁਸੀਂ ਲੋਕਾਂ ਦਾ ਜੀਵਨ ਖਰਾਬ ਕਰੋ, ਤੁਹਾਨੂੰ ਕੋਈ ਸਿੱਧਾ ਜਵਾਬ ਨਾ, ਸਾਡਾ ਹੀ ਜੀਵਨ ਖਰਾਬ ਕਰੋ ਤੁਸੀਂ ਧਰਮ ਦੇ ਵਿੱਚ। ਤੁਹਾਨੂੰ ਕਿਹਨੇ ਰਾਈਟ ਦਿੱਤਾ ਜੀਵਨ ਖਰਾਬ ਕਰਨ ਦਾ? ਪਰਮੇਸ਼ਰ ਨੇ ਸ੍ਰਿਸ਼ਟੀ ਬਣਾਈ ਹੈ, ਇੰਨਾ ਕੁਝ ਕੀਤਾ ਹੈ, ਫਿਰ ਉਹਨੇ ਵੇਦ ਦਿੱਤੇ ਨੇ ਬ੍ਰਹਮੇ ਕੋ, ਚਾਰ ਵੇਦ ਬ੍ਰਹਮੇ ਕੋ ਦੀਏ ਪਰਮੇਸ਼ਰ ਨੇ। ਕਾਹਦੇ ਵਾਸਤੇ? ਸ੍ਰਿਸ਼ਟੀ ਦੇ ਉਧਾਰ ਵਾਸਤੇ। ਤੁਸੀਂ ਉਹ ਉਧਾਰ ਰੋਕ ਰਹੇ ਹੋ ਹੁਣ ਤੇ ਲੋਕਾਂ ਦਾ। ਇਹਦਾ ਮਤਲਬ ਪਰਮੇਸ਼ਰ ਦੇ ਖਿਲਾਫ ਕੰਮ ਕਰ ਰਹੇ ਹੋ ਤੁਸੀਂ, ਕਿਤੇ ਭੁਲੇਖੇ 'ਚ ਹੋਵੋ।
ਇਹ ਪਰਮੇਸ਼ਰ ਦੇ ਖਿਲਾਫ ਹੈ ਖੇਡ ਹੁਣ ਤੱਕ ਦੀ ਤੁਹਾਡੀ ਸਾਰੀ। ਇਸ ਵਕਤ ਤੁਸੀਂ ਟਾਰਗੇਟ ਤੇ ਹੋ। ਵਰਲਡ ਮੰਨ ਗਈ, ਸਿਆਣੇ ਸਾਰੇ ਮੰਨੇ ਹੋਏ ਨੇ ਵੀ ਸੱਚ ਕੀ ਹੈ, ਸੱਚ ਦੀ ਲੋੜ ਹੈ ਲੋਕਾਂ ਨੂੰ। ਇਹ ਜਿਹੜਾ ਹੁਣ ਵੀ ਤੁਹਾਡੇ ਦਿਮਾਗ 'ਚ ਕੀੜਾ ਫਸਿਆ ਨਾ ਵੀ ਖਮਨੀ ਅਸੀਂ ਕਰ ਲਾਂਗੇ, ਇਹ ਚੰਗਾ ਨਹੀਂ ਹੈ। ਇਹ ਵਿਪਰੀਤ ਬੁੱਧੀ ਜਦ ਹੋ ਜਾਂਦੀ ਹੈ ਨਾ, ਵਿਪਰ ਦੀ ਵਿਪਰੀਤ, ਵਿਪਰ ਕਿਹਨੂੰ ਕਹਿੰਦੇ ਨੇ? ਵਿਪਰੀਤ ਜਿਹੜਾ ਚੱਲੇ ਸੱਚ ਤੋਂ ਪੁੱਠਾ, ਜਿਹੜਾ ਪਰਮੇਸ਼ਰ ਦੇ ਭਾਣੇ ਤੋਂ ਹੁਕਮ ਤੋਂ ਹੀ ਉਲਟ ਸੋਚ ਜਿਹਦੀ ਹੋਵੇ, ਉਹ ਵਿਪਰ ਹੈ, ਵਿਪਰੀਤ ਬੁੱਧੀ ਹੈ ਉਹਦੀ। ਇਹ ਵਿਪਰੀਤ ਬੁੱਧੀ ਹੈ। ਜੇ ਵਿਪਰੀਤ ਬੁੱਧੀ ਹੋ ਜਾਏ ਤਾਂ ਵਿਨਾਸ਼ ਕਾਲ ਜ਼ਰੂਰ ਹੁੰਦਾ। ਤੁਸੀਂ ਮੰਨਦੇ ਵੀ ਹੋ। ਉਹ ਭਾਈ ਜਿਹੜੀਆਂ ਗੱਲਾਂ ਤੁਸੀਂ ਮੰਨਦੇ ਹੋ ਉਹਨਾਂ ਨੂੰ ਲੋ ਸਮਾਨ ਕੇ ਇਮਾਨਦਾਰੀ ਨਾਲ। ਵਿਨਾਸ਼ ਕਾਲ ਵਿਪਰੀਤ ਬੁੱਧੀ। ਹੁਣ ਤੁਸੀਂ ਇਹ ਵਿਚਾਰ ਕਰੋ ਵੀ ਸਾਡੀ ਬੁੱਧੀ ਕਿਤੇ ਵਿਪਰੀਤ ਤਾਂ ਨਹੀਂ ਹੈ। ਜੇ ਤਾਂ ਤੁਹਾਡੀ ਬੁੱਧੀ ਵਿਪਰੀਤ ਨਹੀਂ ਹੈ ਤਾਂ ਤੁਸੀਂ ਸੱਚੇ ਹੋ, ਜੇ ਬੁੱਧੀ ਵਿਪਰੀਤ ਹੈ ਫਿਰ ਝੂਠੇ ਹੋ। ਹੁਣ ਵਿਪਰੀਤ ਬੁੱਧੀ ਹੈ ਨਹੀਂ ਹੈ, ਇਹਦੀ ਆਪਾਂ ਕਿਵੇਂ ਪਰਖ ਕਰਾਂਗੇ? ਜਿੱਥੇ ਬੁੱਧੀ ਵਿਪਰੀਤ ਨਹੀਂ ਹੈ ਇੱਕ ਹੈ, ਉੱਥੇ ਮੱਤ ਵੀ ਇੱਕ ਹੈ ਫਿਰ ਸਭ ਦੀ। ਉੱਥੇ ਇੱਕ ਮੱਤ ਹੈ, ਉੱਥੇ ਲੜਾਈ ਝਗੜੇ ਨਹੀਂ ਹੈ, ਉੱਥੇ ਸਭ ਦੇ ਅੰਦਰ ਪ੍ਰੇਮ ਹੈ, ਉੱਥੇ ਸਭ ਪ੍ਰਭੂ ਨਾਲ ਜੁੜੇ ਹੋਏ ਨੇ, ਆਪਣੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਅੰਦਰ ਪ੍ਰੇਮ ਹੈ, ਅੰਦਰ ਖਾਨੇ ਸਾਰੇ ਜੁੜੇ ਹੋਏ ਨੇ, ਸੱਚ ਨਾਲ ਜੁੜੇ ਨੇ, ਸਚਿਆਰੇ ਨੇ ਸਾਰੇ। ਉੱਥੇ ਆਪੋ ਆਪਣੀ ਬੁੱਧ ਹੈ ਨਹੀਂ, ਉੱਥੇ ਆਪਣੀ ਬੁੱਧੀ ਕੋਈ ਕੀਮਤ ਨਹੀਂ ਉੱਥੇ। ਪਰ ਕੀ ਸਾਡੇ 'ਚ ਇਹ ਗੱਲ ਹੈ? ਸਾਡੇ 'ਚ ਪ੍ਰੇਮ ਹੈ? ਸਾਡੇ ਲੋਭ ਲਾਲਚ ਹੈ ਨਹੀਂ? ਅਸੀਂ ਸਵਾਰਥੀ ਨਹੀਂ ਹੈਗੇ? ਅਸੀਂ ਬੇਈਮਾਨ ਨਹੀਂ ਹੈਗੇ? ਅਸੀਂ ਇੱਕ ਦੂਜੇ ਦਾ ਹੱਕ ਨਹੀਂ ਮਾਰਦੇ? ਕੀ ਸਾਡੇ 'ਚ ਔਗਣ ਨਹੀਂ ਹੈ? ਜੇ ਸਾਡੇ 'ਚ ਸਭ ਕੁਝ ਹੈਗਾ ਤਾਂ ਬੁੱਧੀ ਵਿਪਰੀਤ ਹੈ। ਇਹ ਮੰਨ ਲੈਣਾ ਹੀ ਅਕਲਮੰਦੀ ਹੈ। ਇਹਨੂੰ ਨਾ ਮੰਨਣਾ ਹੀ ਜਿਹੜਾ ਹੈ ਨਾ ਵਿਨਾਸ਼ ਕਾਲ ਹੈ। ਇਹਨੂੰ ਸੱਚ ਨੂੰ ਨਾ ਮੰਨਣਾ, ਧਰਮ ਨੂੰ ਨਾ ਮੰਨਣਾ, ਵੇਦ ਨੂੰ ਨਾ ਮੰਨਣਾ ਹੀ ਵਿਨਾਸ਼ ਕਾਲ ਹੈ। ਵਿਨਾਸ਼ ਕਾਲ ਅੱਗੇ ਹੋ ਵੀ ਚੁੱਕਿਆ ਹੈ। 800 ਸਾਲ ਗੁਲਾਮ ਰਹਿ ਚੁੱਕੇ ਹੋ ਤੁਸੀਂ, ਬੜੇ ਸਿਆਣੇ। ਇਹ ਵਿਪਰੀਤ ਬੁੱਧੀ ਦਾ ਕਾਰਨ ਤਾਂ ਤੁਹਾਡਾ ਗੁਲਾਮ ਹੋਣਾ। ਅੱਜ ਦੁਨੀਆ ਨੂੰ ਜਿਹੜੇ ਧਰਮ ਦੀ ਲੋੜ ਹੈ ਤੁਹਾਡੇ ਕੋਲ ਹੈਗਾ, ਉਹ ਸਾਡੇ ਕੋਲ ਹੈਗਾ। ਵੇਦ ਸਾਡੇ ਕੋਲ ਹੈ। ਵੇਦ ਤੇ ਕਬਜ਼ਾ ਇੰਡੀਆ ਦਾ ਹੀ, ਭਾਰਤ ਦਾ ਹੀ ਰਹਿਣਾ।
ਦੁਨੀਆ ਦੇਖਦੀ ਹੈ ਭਾਰਤ ਵੱਲ ਵੀ ਭਾਰਤ ਗੁਰੂ ਦੇ ਰੂਪ 'ਚ ਪ੍ਰਗਟ ਹੋਵੇ। ਔਰ ਤੁਸੀਂ ਕੀ ਕਰ ਰਹੇ ਹੋ? ਅਸੀਂ ਕੀ ਕਰ ਰਹੇ ਹਾਂ? ਚਲੋ ਮੈਂ ਤੁਸੀਂ ਨਹੀਂ ਕਹਿੰਦਾ, ਅਸੀਂ ਕੀ ਕਰ ਰਹੇ ਹਾਂ, ਮੈਂ ਵਿੱਚ ਹੀ ਆ ਜਾਂਦਾ। ਇਹ ਦੱਸਣ ਦੀ ਲੋੜ ਨਹੀਂ ਅਸੀਂ ਕੀ ਕਰ ਰਹੇ ਹਾਂ, ਸਾਨੂੰ ਪਤਾ ਹੀ ਹੈ ਜੋ ਕਰ ਰਹੇ ਹਾਂ। ਇਹਨੂੰ ਛੱਡ ਦੇਣਾ ਚਾਹੀਦਾ ਜੇ ਬਚਣਾ। ਨਹੀਂ ਵਰਲਡ ਵਾਰ ਸਿਰ ਤੇ ਖੜੀ ਹੈ, ਕੁਛ ਵੀ ਨਹੀਂ ਬਚਣਾ ਵਿਪਰੀਤ ਬੁੱਧੀ ਵਾਲਿਆਂ ਦਾ। ਆ ਜਿਹੜੇ ਗੁਰੂ ਵਾਲੇ ਨੇ ਉਹਨਾਂ ਨੂੰ, ਜਿਹੜੇ ਗੁਰੂ ਵਾਲੇ ਨੇ ਬਚ ਉਹਨਾਂ ਨੇ ਜਾਣਾ ਹੀ ਜਾਣਾ, ਉਹਨਾਂ ਨੂੰ ਕੁਛ ਵੀ ਨਹੀਂ ਹੋਣਾ ਕੋਲ ਖੜਿਆਂ ਨੂੰ ਵੀ। ਇਹ ਵੀ ਤੁਹਾਨੂੰ ਦੱਸਦੀ ਗੱਲ, ਇਹ ਨਹੀਂ ਹੈ ਸਾਰੀ ਦੁਨੀਆ ਖਤਮ ਹੋ ਜਾਊਗੀ, ਬਿਲਕੁਲ ਨਹੀਂ ਹੋਣੀ। ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਓ, ਸਾਰੇ ਤੁਹਾਡੇ ਹਥਿਆਰ ਖਤਮ ਹੋ ਜਾਣਗੇ। ਜਿਨ੍ਹਾਂ ਨੂੰ ਬਚਾਉਣਾ ਪਰਮੇਸ਼ਰ ਨੇ, ਬਚ ਜਾਣਾ ਉਹਨਾਂ ਨੇ। ਤੇ ਪ੍ਰਹਲਾਦ ਨੂੰ ਕਿਵੇਂ ਬਚਾਇਆ, ਕਿਉਂ ਬਚਾਇਆ? ਧਰੂ ਪ੍ਰਹਲਾਦ ਜਪਿਓ ਹਰ ਜੈਸੇ। ਕਿਹਦੀ ਮਿਸਾਲ ਦਿੱਤੀ? ਧਰੂ ਔਰ ਪ੍ਰਹਲਾਦ ਦੀ। ਸਭ ਤੋਂ ਪਹਿਲੇ ਭਗਤ ਧਰੂ ਪ੍ਰਹਲਾਦ ਨੇ। ਜੇ ਤਾਂ ਧਰੂ ਪ੍ਰਹਲਾਦ ਤੁਸੀਂ ਭਗਤ ਮੰਨਦੇ ਹੋ, ਮੈਂ ਗੱਲ ਹਿੰਦੂਆਂ ਦੀ ਕਰਦਾ ਹੁਣ, ਇਹ ਸਾਰੇ ਹਿੰਦੂ ਨੇ, ਸਿੱਖ ਵੀ ਹਿੰਦੂ ਨੇ। ਜਿਹੜਾ ਆਪਣਾ ਨੂੰ ਸਿੱਖ ਕਹਿੰਦੇ ਨੇ ਨਾ, ਗੁਰਬਾਣੀ ਤੋਂ ਭੱਜੇ ਹੋਏ ਨੇ, ਸਭ ਹਿੰਦੂ ਨੇ। ਬੰਦੇ ਬਹਾਦਰ ਦੇ ਚੇਲੇ ਸਭ ਹਿੰਦੂ ਨੇ। ਜਿਹੜੇ ਰਣਜੀਤ ਸਿੰਘ ਨੂੰ ਮਹਾਰਾਜਾ ਮੰਨਦੇ ਨੇ ਸਭ ਹਿੰਦੂ ਨੇ। ਜਿਹੜੇ ਰਾਜ ਕਰੇਗਾ ਖਾਲਸਾ ਕਹਿੰਦੇ ਨੇ ਸਭ ਹਿੰਦੂ ਨੇ। ਤੇ ਧਰੂ ਪ੍ਰਹਲਾਦ ਦੀ ਗੱਲ ਨੂੰ ਉਹ ਵੀ ਮੰਨਦੇ ਨੇ। ਉਹ ਕਾਹਦੇ ਮੰਨਦੇ ਹੋ ਬਈ? ਉਹ ਤਾਂ ਭਗਤ ਨੇ। ਗੁਰਬਾਣੀ ਕਹਿੰਦੀ ਹੈ ਭਗਤਾਂ ਤੇ ਸੈਸਾਰੀਆਂ ਜੋੜ ਕਦੇ ਨਾ ਆਇਆ। ਤੁਹਾਡੇ ਨਾਲ ਕੀ ਰਿਸ਼ਤਾ ਵੀ ਉਹਦਾ? ਜਿਹੜਾ ਆਦਮੀ ਸੰਸਾਰ ਨੂੰ ਸੱਚ ਕਰਕੇ ਮੰਨਦਾ, ਜਿਹਨੇ ਸੰਸਾਰ ਨੂੰ ਸੱਚ ਕਰਕੇ ਮੰਨਿਆ ਹੋਇਆ, ਉਹ ਤਾਂ ਹਿੰਦੂ ਹੈ ਫਿਰ, ਉਹ ਤਾਂ ਸਿੱਖ ਹੀ ਨਹੀਂ, ਗੁਰਸਿੱਖ ਹੀ ਨਹੀਂ। ਉਹ ਤਾਂ ਸਿੱਖ ਹੁੰਦਾ ਹੋਇਆ ਵੀ ਹਿੰਦੂ ਹੈ। ਸਿੱਖ ਹੀ ਹਿੰਦੂ ਸਾਰੇ। ਉਹ ਜਦ ਕਹਿੰਦੇ ਨੇ ਸਿੱਖ ਹਿੰਦੂਆਂ ਚੋਂ ਨਿਕਲੇ ਨੇ, ਬਿਲਕੁਲ ਠੀਕ ਕਹਿੰਦੇ ਨੇ। ਬਾਹਮਣ ਦੇ ਚੇਲੇ ਜਿਹੜੇ ਜਨੇਊ ਪਾਉਂਦੇ ਨੇ ਸਿੱਖ ਨੇ, ਨਹੀਂ ਪਾਉਂਦੇ ਉਹ ਨਹੀਂ ਸਿੱਖ। ਉਹ ਸਿੱਖ ਹਿੰਦੂਆਂ ਚੋਂ ਨਿਕਲੇ ਨੇ। ਜਿਹੜੇ ਜਨੇਊ ਪਾਉਂਦੇ ਨੇ ਉਹ ਸਿੱਖ ਨੇ, ਜਿਹੜੇ ਨਹੀਂ ਪਾਉਂਦੇ ਉਹ ਸਮਝੋ ਉਹਨਾਂ ਨੂੰ ਉਹ ਨਹੀਂ ਸਿੱਖ ਮੰਨਦੇ ਤੇ ਉਹ ਹਿੰਦੂ ਨੇ। ਉਹ ਹਿੰਦੂਆਂ ਚੋਂ ਨਿਕਲੇ ਨੇ ਸਿੱਖ, ਫਿਰ ਉਹ ਕਿੱਥੋਂ ਨਿਕਲੇ ਨੇ? ਕਿੱਥੋਂ ਨਿਕਲੇ ਨੇ? ਗੁਰੂ ਨਾਨਕ ਕਿੱਥੋਂ ਆਇਆ? ਬਾਪ ਕੌਣ ਸੀ? ਹਿੰਦੂ ਸੀ।
ਮੁੰਡਾ ਕੀ ਕੌਣ ਸੀ? ਹਿੰਦੂ ਸੀ। ਤੇ ਵਿਚਾਲੇ ਬਾਪ ਹੈ ਕਿਤੋਂ ਆ ਗਿਆ ਟੱਪ ਕੇ? ਵਿਚਾਰਧਾਰਾ ਇੱਕ ਉਹਨੂੰ ਪਰਮੇਸ਼ਰ ਨੇ ਦਿੱਤੀ ਹੈ ਵਿਚਾਰਧਾਰਾ, ਪਰਮੇਸ਼ਰ ਨੇ ਭੇਜਿਆ ਡਿਊਟੀ ਲਾ ਕੇ ਵੀ ਭਾਈ ਤੂੰ ਜਾ, ਤੇਰੇ ਬਿਨਾਂ ਨਹੀਂ ਕੰਮ ਚੱਲਣਾ। ਭੇਜੇ ਬਹੁਤ ਨੇ ਭਗਤ, ਪਰ ਭਗਤ ਦੇ ਉਪਦੇਸ਼ ਨਾਲ ਦੂਜਾ ਭਗਤ ਨਹੀਂ ਪੈਦਾ ਹੋਇਆ ਅੱਜ ਤੱਕ, ਰਿਕਾਰਡ ਹੈ। ਧਰੂ ਪ੍ਰਹਲਾਦ ਤੇ ਲੈ ਕੇ ਅੱਜ ਤੱਕ ਕਿਸੇ ਭਗਤ ਨੇ ਦੂਸਰਾ ਭਗਤ ਨੂੰ ਜਨਮ ਨਹੀਂ ਦਿੱਤਾ, ਆਪਣੇ ਕੋਲ ਬਿਠਾਲ ਕੇ ਉਹਦੀ ਉਹ ਅਵਸਥਾ ਨਹੀਂ ਬਣਾਈ ਜਿਹੜੀ ਉਹਦੀ ਆਪਣੀ ਸੀ। ਇਹ ਕ੍ਰੈਡਿਟ ਸਿਰਫ ਗੁਰੂ ਨਾਨਕ ਨੂੰ ਮਿਲਦਾ ਪਹਿਲਾਂ। ਇਹ ਵਡਿਆਈ ਹੈ ਗੁਰੂ ਨਾਨਕ ਦੀ ਅਸਲੀ। ਰਿਕਾਰਡ ਹੀ ਨਹੀਂ ਸਾਡੇ ਕੋਲ ਕੋਈ, ਕਿਸੇ ਆਦਮੀ ਨੇ ਦੂਜੇ ਆਦਮੀ ਨੂੰ ਆਪਣੇ ਬਰਾਬਰ ਦਾ ਬਣਾਤਾ ਹੋਵੇ। ਨਾਨਕ ਨੇ ਦੂਜਾ ਨਾਨਕ ਪੈਦਾ ਕਰਤਾ, ਉਹਨੇ ਕਹਾ ਤੀਜਾ ਨਾਨਕ ਪੈਦਾ ਕਰਤਾ, ਉਹਨੇ ਕਹਾ ਚੌਥਾ ਨਾਨਕ ਪੈਦਾ ਕਰਤਾ, ਉਹਨੇ ਕਹਾ ਪੰਜਵਾਂ ਨਾਨਕ ਪੈਦਾ ਕਰਤਾ। ਇਸ ਕਰਕੇ 10 ਨਾਨਕ ਪੈਦਾ ਹੋ ਗਏ। ਆਹ ਇਹ ਵੱਡੀ ਗੱਲ ਇਹਦੇ ਵਿੱਚ ਸਿੱਖੀ ਚ, ਉਹਦਾ ਤੁਹਾਨੂੰ ਪਤਾ 10 ਪੀੜ੍ਹੀਆਂ ਤੱਕ, 7 ਪੀੜ੍ਹੀਆਂ ਇੱਕੋ ਹੀ ਖਾਨਦਾਨ ਦੀਆਂ, ਸੋਢੀਆਂ ਦੀਆਂ, ਲਵੀਆਂ ਦੀਆਂ 7 ਪੀੜ੍ਹੀਆਂ ਦਾ ਬ੍ਰਹਮ ਗਿਆਨੀ ਹੋ ਜਾਣਾ ਕੋਈ ਮਜ਼ਾਕ ਗੱਲ ਨਹੀਂ ਹੈ। ਉਹ ਤਾਂ ਦੱਸਿਆ ਦਸਮ ਪਾਤਸ਼ਾਹ ਨੇ ਖਾਨਦਾਨ ਸਾਡਾ, ਉਹ ਖਾਨਦਾਨ 'ਚ ਬੰਦੇ ਇੰਨੇ ਹੀ ਸੀ, ਸਾਰਿਆਂ ਨੇ ਜਨਮ ਲੈ ਲਿਆ ਕੇ ਉਸੇ ਖਾਨਦਾਨ 'ਚ। ਵੀ ਸਾਡਾ ਖਾਨਦਾਨ ਕੀ ਹੈ, ਇਹਨਾਂ ਨੂੰ ਕੀ ਪਤਾ ਵੀ ਦੱਸ ਉਹ ਕਿਉਂ ਦੱਸ ਰਹੇ ਨੇ। ਦੂਏ ਮੰਨਦੇ ਹੀ ਨਾ ਕੱਲ ਨੂੰ ਵੀ ਇੱਕ ਖਾਨਦਾਨ 'ਚ ਇੰਨੇ ਭਗਤ ਹੋ ਹੀ ਨਹੀਂ ਸਕਦੇ, ਇੰਨੇ ਕਿਵੇਂ ਪੈਦਾ ਹੋ ਗਏ? ਕੋਈ ਖਾਨਦਾਨ ਦੇ ਵਿੱਚ ਪੈਦਾ ਹੋਏ ਨੇ, ਐਸਾ ਤਾਂ ਕਦੇ ਹੋਇਆ ਹੀ ਨਹੀਂ ਕ੍ਰਿਸ਼ਮਾ। ਉਹ ਸਮਾਂ ਹੁਣ ਆ ਗਿਆ। ਇਹ ਪਿਛਲੇ 300 ਸਾਲ ਕਿਉਂ ਆਇਆ? ਇਹ ਵੀ ਤੁਹਾਡਾ ਚਾਅ ਸੀ ਜਿਹੜਾ ਨਾ ਦਸਮ ਗੁਰੂ ਗ੍ਰੰਥ ਦਾ ਵਿਰੋਧ ਕਰਨ ਦਾ ਚਾਅ ਥੋੜਾ ਤੁਹਾਨੂੰ ਪੂਰੇ 300 ਸਾਲ ਵੀ ਚਾਅ ਲਾ ਲਿਆ ਆਪਣਾ, 100 ਸਾਲ ਵੱਡਾ ਆ ਵੀ ਕਮਾਇਆ, ਉਹ ਵੀ ਤੁਹਾਡੇ ਸਾਹਮਣੇ ਹੈ। ਹੁਣ ਛਿੱਤਰ ਖੜਕਦੇ ਨੇ, ਬੁਰੇ ਤੁਹਾਡੇ ਹਾਲ ਬੰਕੇ ਤੁਹਾਡੇ ਦਿਹਾੜੇ, ਲੋਕ ਤੁਹਾਨੂੰ ਦੇਖਦੇ ਨੇ, ਮਜ਼ਾਕ ਕਰਦੇ ਨੇ, ਸਿੱਖ ਨੇ ਇਹ। ਤੁਹਾਡੀ ਅੰਦਰ ਜ਼ਹਿਰ ਹੋ ਗਿਆ ਬਿਲਕੁਲ। ਇੱਕ ਇੱਕ ਜਿਵੇਂ ਕਿਸੇ ਨੂੰ ਉਹ ਖੋਜ ਕਰਦੇ ਮਰੇ ਤੋਂ ਬਾਅਦ ਵੀ ਕਿਵੇਂ ਮਰਿਆ, ਕਿਹੜੀ ਬਿਮਾਰੀ ਨਾਲ ਮਰਿਆ, ਐ ਦੇਖ ਲਿਆ ਤੁਹਾਡੇ ਅੰਦਰ ਬਿਮਾਰੀਆਂ ਕਿੰਨੀਆਂ ਨੇ, ਇਹ ਦੁਨੀਆ ਨੂੰ ਪ੍ਰਗਟ ਹੋ ਗਈਆਂ। ਤੁਸੀਂ ਕਹੇ ਨਹੀਂ ਸਕਦੇ ਜਾਂ ਕਰੇ ਨਹੀਂ ਸਕਦੇ ਤੁਸੀਂ ਦਾਅਵਾ ਸਟੇਜ ਤੇ ਆ ਕੇ, ਸਾਰੇ ਧਰਮਾਂ ਦੀ ਕੌਂਸਲ ਤੁਸੀਂ ਖੜੇ ਹੋ ਕੇ ਕਹਿ ਨਹੀਂ ਸਕਦੇ ਸੀ ਸਿੱਖਾਂ। ਕਹੋ ਕੌਂਸਲਾਂ ਹੋਣਗੇ, ਤੁਸੀਂ ਕਹੋ ਕਿ ਅਸੀਂ ਸਿੱਖ ਹਾਂ। ਤੁਹਾਡਾ ਮੂੰਹ ਨਾ ਭੰਨਤਾ ਲੋਕਾਂ ਨੇ। ਵੈਸੇ ਗੁਰੂ ਵਾਲਿਆਂ ਤੁਹਾਡੀ ਜੁਰਤ ਕਿਵੇਂ ਪੈ ਜੂਗੀ ਕਹਿਣ ਦੀ? ਉੱਥੇ ਕੌਣ ਤੁਹਾਨੂੰ ਪੁੱਛ ਲੂਗਾ? ਇੱਕ ਦੂਏ ਨੂੰ ਨਹੀਂ ਤੁਸੀਂ ਪੁੱਛਦੇ। ਜਿਹੜੇ ਗੁਰੂ ਵਾਲੇ ਨੇ, ਜਿਨ੍ਹਾਂ ਨੂੰ ਤੁਸੀਂ ਬਰਗਲਾ ਕੇ ਰੱਖਿਆ ਹੁਣ ਤੱਕ ਝੂਠ ਪਖੰਡਬਾਦ ਨਾਲ, ਉਹਨਾਂ ਨੇ ਸਾਡੇ ਵੱਲ ਆ ਜਾਣਾ। ਉਹ ਕੌਣ ਸੀ? ਉਹ ਸੀਗੇ ਵਿਚਾਰੇ ਓਮੀ ਸਾਧ। ਦੋ ਹੁੰਦੇ ਨੇ, ਇੱਕ ਹੁੰਦੇ ਨੇ ਪੜ੍ਹੇ ਗੁਨਾਹਗਾਰ। ਉਹ ਕੌਣ ਸੀ? ਨਿਰਮਲੇ, ਸ੍ਰੀ ਚੰਦ ਕੇ, ਧੀਰ ਮੱਲੀਏ, ਰਾਮ ਰਈਏ, ਸਭ ਉਹ ਸੀ ਲੀਡਰ। ਹੁਣ ਕੌਣ ਨੇ? ਮਿਸ਼ਨਰੀ ਵਾਲੇ ਸਾਰੇ ਹੀ ਉਹਨਾਂ ਚੋਂ ਹੀ ਨੇ, ਉਹਨਾਂ ਦੇ ਖਾਨਦਾਨ ਹੈ, ਹੋਰ ਕੌਣ ਨੇ? ਇਹ ਵਾਹਿਗੁਰੂ ਵਾਹਿਗੁਰੂ ਵਾਲੇ ਉਹਨਾਂ ਦੇ ਇੱਕੋ ਹੀ ਖਾਨਦਾਨ ਹੈ, ਕੌਣ ਨੇ? ਬਾਕੀ ਮਲੇਸ਼ ਖਾਲਸਾ ਜਿਹੜੇ ਰਾਜ ਕਰੇ ਮਿਸਲਾਂ ਵਾਲੇ ਸੀ, ਜਿਹੜੇ ਵਿੱਚ ਆ ਕੇ ਵੜੇ ਸੀ ਰਾਜ ਵਾਸਤੇ, ਕਮਿਟਮੈਂਟ ਸੀ ਰਾਜ ਨਹੀਂ ਲੈਣਾ। ਉਹ ਕਹਿੰਦੇ ਅਸੀਂ ਆਪਾਂ ਰਾਜ ਕਰ ਲਾਂਗੇ, ਅਸੀਂ ਗੁਰੂ ਤੇ ਕੀ ਲੈਣਾ। ਗੁਰੂ ਦੀ ਕਮਿਟਮੈਂਟ ਹੋਊ, ਸਾਡੀ ਨਹੀਂ ਹੈ। ਕਮਿਟਮੈਂਟ ਗੁਰੂ ਦੀ ਸੀ, ਕਮਿਟਮੈਂਟ ਤੱਤ ਖਾਲਸੇ ਦੀ ਸੀ। ਤੇ ਇਸ ਕਰਕੇ ਅਕਾਲੀ ਫੂਲਾ ਸਿੰਘ ਨੇ ਰਾਜ ਨਹੀਂ ਲਿਆ, ਰਣਜੀਤ ਸਿੰਘ ਨੂੰ ਰਾਜ ਦੇ ਦਿੱਤਾ ਵੀ ਤੁਸੀਂ ਕਰ ਲਓ। ਕਿੱਥੇ ਗਿਆ ਰਣਜੀਤ ਸਿੰਘ? ਕਿੱਥੇ ਗਿਆ? ਕਿੰਨਾ ਕੁ ਚਿਰ ਰਾਜ ਕਰ ਲਿਆ? ਨਾ ਨਾਮ ਲੇਵਾ ਨਾ ਪਾਣੀ ਦੇਵਾ ਉਹਦਾ, ਇਤਿਹਾਸ 'ਚ ਕਾਲਾ ਮੂੰਹ ਹੈ ਉਹਦਾ। ਕਹਿੰਦੇ ਨੇ ਅੰਤਕਾਲ ਜੇ ਮਰਨਾ ਹੈ ਤਾਂ ਮੂੰਹ ਕਾਲਾ ਕਿਉਂ ਕਰਨਾ ਹੈ? ਕਹਿੰਦੇ ਨੇ ਇਸੇ ਤੇ ਖੜ ਕੇ। ਇੱਕ ਤਰਫ ਤੁਸੀਂ ਕਹਿੰਦੇ ਹੋ ਖਾਲਸੇ ਦਾ ਰਾਜ, ਇੱਕ ਤਰਫ ਪਾਸੇ ਤੁਸੀਂ ਕਹਿੰਦੇ ਹੋ ਖੜ ਕੇ ਸਟੇਜਾਂ ਤੇ, ਤੂੰ ਆਖੀਂ ਬੁੱਢੇ ਢੱਗੇ ਨੂੰ ਕਿਉਂ ਕਾਲਾ ਕਰਦਾ ਬੱਗੇ ਨੂੰ, ਅੰਤਕਾਲ ਜੇ ਮਰਨਾ ਮੂੰਹ ਕਾਲਾ ਕਿਉਂ ਕਰਦਾ? ਉਹ ਕਾਲਾ ਮੂੰਹ ਕਰੀ ਜਾਂਦੇ, ਨਾਲੇ ਤੁਹਾਡਾ ਹੋਰ ਰੋਲ ਮਾਡਲ ਹੈ। ਦੁਰ ਫਿੱਟੇ ਮੂੰਹ ਤੁਹਾਡਾ ਇਹੋ ਜਿਹੀ ਸਿੱਖੀ ਦਾ ਤੁਹਾਡੀ ਦਾ। ਆਪ ਹੀ ਕਹੀ ਜਾਂਦੇ ਹੋ। ਕਿਹਨੂੰ ਕਹਿੰਦੇ ਹੋ ਵੀ ਪਾਗਲ ਨੇ ਲੋਕ? ਲੋਕ ਨਹੀਂ ਪਾਗਲ, ਤੁਸੀਂ ਧਰਤੀ 'ਚ ਮੂੰਹ ਚੱਕਣਾ ਨਹੀਂ ਹੈ ਹੁਣ। ਧਰਤੀ 'ਚ ਮੂੰਹ ਉੱਤੇ ਤੁਸੀਂ ਨਿਗਾਹ ਅੱਖਾਂ 'ਚ ਅੱਖਾਂ ਪਾ ਕੇ ਦੇਖ ਹੀ ਨਹੀਂ ਸਕਦੇ ਲੋਕਾਂ ਵੱਲ ਹੁਣ। ਸਭ ਕੋ ਆਪੇ ਕਹੀ ਜਾਂਦੇ ਹੋ। ਤੁਸੀਂ ਕਦੇ ਵਰਜਿਆ ਉਹਨਾਂ ਨੂੰ ਵੀ ਖਾਲਸਾ ਸਾਡਾ ਹੋਵੇ, ਐਡਾ ਬੜਾ ਰਾਜਾ ਮਹਾਰਾਜਾ ਹੋਵੇ, ਤੁਸੀਂ ਇਹਦੇ ਖਿਲਾਫ ਕੀ ਕਹਿੰਦੇ? ਇਹ ਆਚਰਣ ਵਾਲੇ ਆਦਮੀ ਨੂੰ ਜੀ ਆਚਰਣ ਸੀ, ਉਹਨੂੰ ਤੁਸੀਂ ਟੀਸੀ ਤੇ ਬਿਠਾ ਦਿੱਤਾ। ਉਹਦਾ ਚੇਲਾ ਆ ਗਿਆ ਬਾਦਲ। ਕੀ ਹਾਲ ਹੈ ਬਾਦਲ ਦਾ? ਉਹਨੇ ਕੀ ਕੀਤਾ? ਉਹਨੇ ਸਿਰੇ ਲਾਤੀ ਗੱਲ ਬਹਿਬਲ ਕਾਂਡ ਦੇ ਵਿੱਚ। ਉਹ ਜਿਹੜੀ ਇਹ ਜਿਹਾ ਕੰਮ ਤਾਂ ਰਣਜੀਤ ਸਿੰਘ ਉਹਨਾਂ ਨੇ ਜ਼ਰੂਰ ਲਿਆਂਦੀ ਅਸੀਂ ਉਹਦੇ ਪਰਕਰਮਾ 'ਚ, ਪਰ ਆਹ ਵਰਕਾ ਵਰਕਾ ਨਹੀਂ ਕੀਤਾ ਜਿਹੜਾ ਤੁਸੀਂ ਪੁੱਤਰਾਂ ਅੰਗ ਰੋਲਤਾ ਨਾ ਗਲੀਆਂ 'ਚ। ਰਾਜ ਹੋਵੇ ਤੁਹਾਡਾ, ਇੱਕ ਇੱਕ ਅੰਗ ਰੁਲਦਾ ਫਿਰੇ, ਜਿਹਨੂੰ ਤੁਸੀਂ ਗੁਰੂ ਮੰਨਦੇ ਹੋ, ਡੁੱਬ ਕਰ ਜਿਉਂਦੇ ਤੁਸੀਂ ਜਿਉਂਦੇ ਕਿਵੇਂ ਹੋ? ਮੈਨੂੰ ਤਾਂ ਇਹ ਨਹੀਂ ਸਮਝ ਆਈ। ਹਜ਼ਾਰਾਂ ਦੀ ਤਾਦਾਦ ਤੁਸੀਂ ਜਿਹੜੇ ਗੁਰੂ ਨਾਲ ਪ੍ਰੇਮ ਕਰਨ ਵਾਲੇ ਸਾਡੇ ਨੌਜਵਾਨ ਮੁੰਡੇ ਸੀ, ਉਹ ਮਰਵਾਤੇ ਤੁਸੀਂ ਪੂਰੀ ਸਿੱਖਿਆ ਦੇ ਕੇ ਉਹਨਾਂ ਨੂੰ। ਖੈਰ, ਇੱਕ ਪਾਸੇ ਤਾਂ ਜੜ ਪੱਟਦੇ ਰਹੇ, ਆਪਾਂ ਕਹਿ ਰਹੇ ਸੀ ਭਗਤ ਪਖੰਡਵਾਦੀ ਹਿੰਦੂਤਵ ਦੀ, ਇੱਕ ਪਾਸੇ ਹਿੰਦੂਤਵ ਵਾਲੇ ਉਹਦੇ ਤੇ ਮਿੱਟੀ ਪਾ ਕੇ ਜੜ ਨੂੰ ਬਚਾਉਂਦੇ ਰਹੇ, ਉਹਨੂੰ ਫੇਰ ਦੁਬਾਰਾ ਉਹਨੂੰ ਪਾਣੀ ਦਿੰਦੇ ਰਹੇ, ਖਾਦ ਪਾਉਂਦੇ ਰਹੇ, ਬੂਟਾ ਹਰਾ ਭਰਾ ਰੱਖਦੇ ਰਹੇ, ਪਰ ਬਾਵਜੂਦ ਉਹ ਬੂਟਾ ਸੁੱਕਦਾ ਰਿਹਾ, ਵਧਿਆ ਨਹੀਂ। ਫਿਰ ਪੰਡਤ ਤੇ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਬਾਹਮਣ ਤੇ, ਕਿਉਂਕਿ ਭਗਤਾਂ ਦੀ ਬਾਣੀ ਤੇ ਜਵਾਬ ਇਹਨਾਂ ਕੋਲ ਨਹੀਂ ਹੈ। ਚੁੱਪ ਕਰਕੇ ਭਗਤਾਂ ਦੀ ਉਹਨਾਂ ਦੇ ਅਰਥ ਜ਼ਰੂਰ ਬਦਲੇ ਨੇ ਇਹਨਾਂ ਨੇ, ਬਚਾਅ ਕਰ ਲਿਆ ਥੋੜਾ ਜਿਹਾ। ਨਾਮ ਜਪਦੇ ਨੇ, ਜਪਣ ਵਾਲਾ ਨਾਮ ਨਾਮ ਹੈ ਨਹੀਂ। ਨਾਮ ਦਾ ਮਤਲਬ ਹੁੰਦਾ ਅਸਲ 'ਚ ਗਿਆਨ, ਜਪਣ ਦਾ ਮਤਲਬ ਸਮਝਣਾ, ਆਪਣੇ ਆਪ ਨੂੰ ਸਮਝਣਾ, ਆਪਣੀ ਆਤਮਾ ਨੂੰ ਆਪ ਜਾਣਨਾ। ਅੰਦਰਲੀ ਅੱਖ ਨਾਲ ਆਪਣੇ ਆਪ ਨੂੰ ਜਾਣਿਆ ਜਾਂਦਾ, ਬਾਹਰਲੀ ਅੱਖ ਨਾਲ ਸਰੀਰ ਨੂੰ ਜਾਣਿਆ ਜਾਂਦਾ। ਜਿਹੜੀਆਂ ਸਾਡੀਆਂ ਅੱਖਾਂ ਨੇ ਉਹਦੇ ਨਾਲ ਸਾਨੂੰ ਸਾਡਾ ਸਰੀਰ ਦੀਂਦਾ, ਜਿਹੜੇ ਨੇਤਰ ਨੇ ਉਹਦੇ ਨਾਲ ਸਾਨੂੰ ਆਪਣਾ ਆਪਾ ਦੀਂਦਾ, ਜਿਹੜੇ ਸ਼ਰਵਣ ਨੇ ਉਹਨਾਂ ਨਾਲ ਸਾਨੂੰ ਆਤਮਾ ਦੀ ਆਵਾਜ਼ ਸੁਣਦੀ ਹੈ, ਜਿਹਦੇ ਵਿੱਚ ਹਵਾ ਨਹੀਂ ਹੁੰਦੀ, ਕੰਨਾਂ ਨਾਲ ਨਹੀਂ ਸੁਣੀ ਜਾਂਦੀ ਜਿਹੜੀ, ਉਹ ਸੁਣਦੀ ਹੈ ਅੰਤਰਾਤਮਾ ਦੀ ਆਵਾਜ਼। ਜਿਹੜੇ ਆ ਬਾਹਰ ਅਸੀਂ ਬੋਲਦੇ ਆ ਜਾਂ ਬਾਹਰ ਖੜਕਾ ਹੁੰਦਾ, ਜੋ ਵੀ ਆਵਾਜ਼ ਬਾਹਰੋਂ ਆਉਂਦੀ ਹੈ ਉਹ ਸਾਨੂੰ ਕੰਨਾਂ ਦੇ ਨਾਲ ਸੁਣਦੀ ਹੈ। ਸ਼ਬਦ ਦੋਏ ਨੇ, ਆਵਾਜ਼ ਦੋਏ ਨੇ, ਸੁਣਦੀ ਹੈ। ਹੁਣ ਉਹਨਾਂ ਨੇ ਬਾਹਰਲੀ ਆਵਾਜ਼ ਹੈ ਜਿਹੜੀ, ਉਹਨੂੰ ਸ਼ਬਦ ਮੰਨ ਲਿਆ ਜੋਗੀਆਂ ਨੇ, ਬਸ ਉਹ ਆਹੀ ਹੈ। ਉਹਦੀ ਵੀ ਲੋੜ ਸੀ, ਪਰ ਉਹਦੀ ਇਹ ਲੋੜ ਸੀ ਜਿਹੜੀ ਗੁਰਬਾਣੀ ਹੈ, ਇਹ ਆਵਾਜ਼ ਜੇ ਅਸੀਂ ਸੁਣੀਏ ਕੰਨਾਂ ਨਾਲ, ਇਹਨੂੰ ਸਮਝੀਏ ਵਿਚਾਰੀਏ, ਤਾਂ ਉਸ ਆਵਾਜ਼ ਤੱਕ ਪਹੁੰਚ ਜਾਈਦਾ।
ਇਹ ਸੀ ਪ੍ਰੋਸੀਜਰ, ਇਸੇ ਕਰਕੇ ਜਨਮ ਲਿਆ। ਜੇ ਡਾਇਰੈਕਟ ਉਹ ਆਵਾਜ਼ ਨੂੰ ਸੁਣ ਸਕਦੇ ਹੁੰਦੇ ਤਾਂ ਸ੍ਰਿਸ਼ਟੀ ਦੀ ਲੋੜ ਨਹੀਂ ਸੀ ਫਿਰ ਪੈਦਾ ਕਰਨ ਦੀ। ਆਦਮੀ ਦੇ ਜਨਮ ਤੋਂ ਬਿਨਾਂ ਇਹ ਗੱਲ ਸਮਝ ਨਹੀਂ ਆਉਂਦੀ। ਥੱਲੇ ਦੀਆਂ ਜੂਨਾਂ 'ਚ ਬੁੱਧ ਡਿਵੈਲਪ ਹੁੰਦੀ ਹੈ। ਆਦਮੀ ਦੀ ਜੂਨ 'ਚ ਆ ਕੇ ਆਦਮੀ ਨੂੰ ਹਰੇਕ ਨੂੰ ਨਹੀਂ ਸਮਝ ਆਉਂਦੀ। ਇਹਦੀਆਂ ਵੀ ਚਾਰ ਸਟੇਜਾਂ ਨੇ ਇੱਥੇ ਆ ਕੇ। ਤਮੋ ਗੁਣੀਆਂ ਨੂੰ ਸਮਝ ਨਹੀਂ ਆ ਸਕਦੀ, ਰਜੋ ਗੁਣੀਆਂ ਨੂੰ ਵੀ ਮੁਸ਼ਕਲ ਹੈ ਸਮਝ ਆਉਣੀ, ਜਿਹਨਾਂ 'ਚ ਘੋਰ ਰਜੋ ਗੁਣ ਹੈ। ਤਮੋ ਗੁਣੀ ਦਾ ਤਿਆਗ ਕਰੇ ਤੇ ਰਜੋ ਗੁਣ ਜਾਵੇ, ਰਜੋ ਗੁਣ ਦਾ ਤਿਆਗ ਕਰੇ ਤੇ ਸਤੋ ਗੁਣ ਜਾਵੇ, ਸਤੋ ਗੁਣ ਦਾ ਵੀ ਤਿਆਗ ਕਰੇ ਤੇ ਬਾਅਦ ਇਹ ਗੱਲ ਸਮਝ ਆਉਂਦੀ ਹੈ। ਸਤੋ ਗੁਣ ਤਾਂ ਸੰਤ ਨੇ, ਇਹ ਤਾਂ ਸਤੋ ਗੁਣ ਤੇ ਗਾਂਹ ਹੈ ਹੀ ਨਹੀਂ ਹਿੰਦੂ ਮਤ ਤਾਂ। ਹਿੰਦੂ ਮਤ ਤਾਂ ਸਤੋ ਗੁਣ ਤੇ ਬਾਅਦ ਹੈ ਹੀ ਨਹੀਂ ਕੁਛ। ਸਤੋ ਗੁਣ ਤੇ ਵੀ ਉੱਪਰ ਹੈ ਉਹ ਕੀ ਹੈ? ਤੁਰੀਆ।